ਸਾਡਾ ਏਕਾ ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ। ਕੈਪਟਨ ਸਰਕਾਰ ਹਾਏ ਹਾਏ, ਕੈਪਟਨ ਸਰਕਾਰ ਹਾਏ ਹਾਏ।
ਅੱਜ ਪਟਿਆਲਾ ਵਿੱਚ ਮਨਰੇਗਾ ਵਰਕਰ ਫਰੰਟ ਪੰਜਾਬ ਵੱਲੋਂ ਪੰਜਾਬ ਸਰਕਾਰ ਖਿਲਾਫ਼ ਕੀਤਾ ਗਿਆ ਰੋਸ ਪ੍ਰਦਰਸ਼ਨ। ਮਨਰੇਗਾ ਵਰਕਰ ਫਰੰਟ ਇੰਡੀਆ ਦੇ ਪ੍ਰਧਾਨ ਰੇਸ਼ਮ ਸਿੰਘ ਕਾਹਲੋਂ ਤੇ ਪੰਜਾਬ ਪ੍ਰਧਾਨ ਅਜੈਬ ਸਿੰਘ ਬਠੋਈ ਦੀ ਅਗਵਾਈ ਹੇਠ ਦਲਿਤ ਸਮਾਜ ਦੀਆਂ ਮੰਗਾਂ ਜਿਵੇਂ ਮਨਰੇਗਾ ਵਿੱਚ ਸੁਧਾਰ, ਕੱਚੇ ਮਕਾਨਾਂ ਦੇ ਪੈਸੇ, ਕਰਜ਼ਾ ਮੁਆਫ਼, ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਤੇ ਹੋਰ ਮੰਗਾਂ ਸੰਬੰਧੀ ਕੀਤਾ ਗਿਆ ਰੋਸ ਪ੍ਰਦਰਸ਼ਨ। ਪਰ ਕਿਸੇ ਉੱਚ ਅਧਿਕਾਰੀ ਦੇ ਨਾ ਆਉਣ ਕਰਕੇ ਬਿਨਾਂ ਮੰਗ ਪੱਤਰ ਦਿੱਤੇ ਅਗਲੀ ਰਣਨੀਤੀ ਦਾ ਐਲਾਨ ਕਰਦਿਆਂ ਧਰਨਾ ਸਮਾਪਤ ਕੀਤਾ ਗਿਆ।
ਪਰ ਜਿਹੜੀ ਸਰਕਾਰ ਆ, ਅੰਨੀ ਬੋਲੀ ਸਰਕਾਰ ਨੂੰ ਦਿਖ ਨਹੀਂ ਰਿਹਾ ਕਿ ਐਕਟ ਅਸੀਂ ਬਣਾਇਆ, ਐਕਟ ਕਾਂਗਰਸ ਨੇ ਬਣਾਇਆ, ਬਿੱਲ ਕਾਂਗਰਸ ਨੇ ਲੈ ਕੇ ਆਂਦਾ, ਪਰ ਉਹਦੀ ਰਾਖੀ ਕਰਨਾ ਵੀ ਕਾਂਗਰਸ ਦਾ ਫਰਜ਼ ਬਣਦਾ ਹੈ। ਪਰ ਸਾਥੀਓ, ਤੁਸੀਂ ਦੇਖ ਸਕਦੇ ਹੋ ਅੱਜ ਦੀ ਸਰਕਾਰ ਨੇ ਜਿਹੜੇ ਰਿਜ਼ਰਵ ਦੇ ਸਰਪੰਚ ਬਣਦੇ ਨੇ, ਉਹਨਾਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਧੱਕਾ ਹੁੰਦਾ ਹੈ। ਉਹਨਾਂ ਦੇ ਜਿਹੜੇ ਹੱਕ ਹਕੂਕ ਨੇ, ਉਹ ਉਹਨਾਂ ਦੇ ਉਹਨਾਂ ਦੇ ਹੱਕ ਵਿੱਚ ਨਹੀਂ ਰਹਿਣ ਦਿੱਤੇ। ਜਬਰ ਜ਼ੁਲਮ ਪ੍ਰਸ਼ਾਸਨ ਤੇ ਪ੍ਰਸ਼ਾਸਨ ਦੋਨੇ ਹੀ ਜ਼ੁਲਮ ਕਰਕੇ ਸਰਪੰਚਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਇਸੇ ਤਰ੍ਹਾਂ ਜੋ ਵੀ ਬਿੱਲ ਜਿਹੜੀ ਸਰਕਾਰ ਲੈ ਕੇ ਆਉਂਦੀ ਆ, ਉਸ ਬਿੱਲ ਦੀ ਰਾਖੀ ਆ ਜਿਹੜੀ ਉਹ ਸਰਕਾਰ ਨੇ ਕਰਨੀ ਹੁੰਦੀ ਆ। ਕਾਂਗਰਸ ਬਹੁਤ ਵੱਡੇ ਵੱਡੀਆਂ ਡੀਂਗਾਂ ਮਾਰਦੀ ਆ ਕਿ ਅਸੀਂ ਨੇ ਨਰੇਗਾ ਕਾਨੂੰਨ ਲੈ ਕੇ ਆਂਦਾ, ਇਹਨਾਂ ਲੋਕਾਂ ਨੂੰ ਕੰਮ ਦਿੱਤਾ। ਪਰ ਮੈਂ ਇੱਕ ਗੱਲ ਇਹ ਵੀ ਦੱਸਣਾ ਚਾਹੁੰਦਾ ਕਿ ਨਰੇਗਾ ਦੇ ਵਿੱਚ ਐਕਟ ਦੇ ਅੰਦਰ ਲਿਖਿਆ ਹੋਇਆ ਹੈ, ਕੋਈ ਪੰਚ ਸਰਪੰਚ, ਕੋਈ ਐਮਐਲਏ, ਐਮਪੀ ਨਰੇਗਾ ਦੇ ਕੰਮ ਦੇ ਵਿੱਚ ਦਾਖਲ ਨਹੀਂ ਦੇ ਸਕਦਾ। ਪੂਰੇ ਪੰਜਾਬ ਦੇ ਅੰਦਰ ਨਰੇਗਾ ਦੇ ਕੰਮ ਦੇ ਵਿੱਚ ਖੁਦ ਸਰਕਾਰ ਦਾਖਲ ਦੇ ਕੇ ਲੋਕਾਂ ਨੂੰ ਅੱਧਿਆਂ ਨੂੰ ਕੰਮ ਦਿੰਦੀ ਆ, ਅੱਧਿਆਂ ਨੂੰ ਦੇ ਨਹੀਂ ਰਹੀ। ਬਹੁਤ ਵੱਡੀ ਮੰਦਭਾਗੀ ਗੱਲ ਆ। ਸਰਕਾਰ ਬਣ ਗਈ ਤਾਂ ਸਰਕਾਰ ਦਾ ਫਰਜ਼ ਬਣਦਾ ਕਿ ਸਾਰੇ ਤੁਹਾਡੇ ਵਿੱਚ ਕਰਕੇ ਕਰਨ ਲੱਗੇ, ਇਹਨਾਂ ਨੂੰ ਤੁਸੀਂ ਨੇ ਬੰਦ ਕਰਨਾ ਹੋਊਗਾ। ਬੰਦ ਕਰਨ ਵਾਸਤੇ ਤੁਹਾਡੇ ਕੋਲ ਵੋਟ ਦਾ ਅਧਿਕਾਰ ਆ। ਜੇਕਰ ਅੱਜ ਮੇਰੇ ਉੱਪਰ ਜ਼ੁਲਮ ਹੋ ਰਿਹਾ, ਮੈਨੂੰ ਨਰੇਗਾ ਨਹੀਂ ਮਿਲ ਰਹੀ, ਕੱਲ੍ਹ ਨੂੰ ਦੂਜਿਆਂ ਨੂੰ ਵੀ ਨਰੇਗਾ ਨਹੀਂ ਮਿਲੂਗੀ, ਕਿਉਂਕਿ ਅੱਜ ਜਿਨ੍ਹਾਂ ਨੂੰ ਕਾਂਗਰਸ ਨਰੇਗਾ ਦੇ ਰਹੀ ਆ, ਅੱਧਿਆਂ ਨੂੰ ਰੋਕ ਰਹੀ ਆ, ਕੱਲ੍ਹ ਨੂੰ ਅਕਾਲੀ ਵੀ ਆਉਣਗੇ, ਉਹ ਅੱਧਿਆਂ ਨੂੰ ਰੋਕਣਗੇ, ਅੱਧਿਆਂ ਨੂੰ ਦੇਣਗੇ। ਕੋਈ ਹੋਰ ਪਾਰਟੀ ਆਉਂਦੀ ਆ, ਉਹ ਵੀ ਅੱਧਿਆਂ ਨੂੰ ਦੇਣਗੇ, ਅੱਧਿਆਂ ਨੂੰ ਰੋਕਣਗੇ। ਸਰਕਾਰੀ ਦਖਲਅੰਦਾਜ਼ੀ ਆ ਨਰੇਗਾ ਦੇ ਕੰਮ ਵਿੱਚੋਂ ਬੰਦ ਹੋਣੀ ਚਾਹੀਦੀ ਆ। ਜੋ ਰਿਜ਼ਰਵ ਦੇ ਸਰਪੰਚ ਬਣੇ ਹੋਏ ਨੇ, ਸਰਕਾਰ ਦਾ ਫਰਜ਼ ਬਣਦਾ ਉਹਨਾਂ ਦੇ ਉੱਪਰ ਰਾਖੀ ਕਰਨਾ ਤੇ ਉਹਨਾਂ ਦੇ ਜੇ ਕੰਮ ਨਹੀਂ ਚੱਲਦੇ, ਉਹਨਾਂ ਦੇ ਕੰਮ ਚਲਾਉਣਾ ਸਰਕਾਰ ਦਾ ਕੰਮ ਬਣਦਾ, ਕਿਉਂਕਿ ਜਿਹੜਾ ਕਾਨੂੰਨ ਆ ਇਹ।
ਅੱਜ ਕਰਨ ਜਾ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਤਾਂ ਇਹ ਬੇਨਤੀ ਕਰਾਂਗਾ ਕਿ ਨਰੇਗਾ ਵਰਕਰ, ਨਰੇਗਾ ਫਰੰਟ ਹੈ ਕੀ ਹੈ? ਅੱਜ ਤੋਂ ਪੰਦਰਾਂ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਕੰਮ ਮਿਲਦਾ ਸੀ, ਬੀਬੀਆਂ ਨੂੰ ਵੀ ਕੰਮ ਮਿਲਦਾ ਸੀ, ਬੰਦਿਆਂ ਨੂੰ ਵੀ ਕੰਮ ਮਿਲਦਾ ਸੀ ਤੇ ਖੇਤਾਂ ਦੇ ਵਿੱਚ ਕੰਮ ਮਿਲਦਾ ਸੀ, ਗੋਹੇ ਕੂੜੇ ਦਾ ਕੰਮ ਮਿਲਦਾ ਸੀ। ਪਰ ਅੱਜ ਦਸ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਕੰਮ ਮੁੱਕ ਗਿਆ। ਪਿੰਡਾਂ ਦੇ ਵਿੱਚ ਕੰਮ ਮੁੱਕ ਗਿਆ। ਉਹ ਕਿਉਂ ਮੁੱਕਿਆ ਹੈ? ਵੀ ਲੇਬਰ ਦੀ ਜਗ੍ਹਾ ਤੇ ਕੰਬਾਈਨਾਂ ਆ ਗਈਆਂ ਤੇ ਚੌਲਾਂ ਦੇ ਉੱਤੇ ਪੈਸਟੀਸਾਈਡ ਜਿਹੜਾ ਘਾਹ ਮਾਰਦੇ ਆ, ਉਹ ਛਿੜਕਣ ਲੱਗੇ। ਪਿੰਡਾਂ ਦੇ ਵਿੱਚ ਕੰਮ ਤਕਰੀਬਨ ਤਕਰੀਬਨ ਸਾਰਾ ਮੁੱਕ ਗਿਆ। ਪਿੰਡਾਂ ਦੇ ਲੋਕ ਸਾਈਕਲ ਚੱਕ ਕੇ ਆਹ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਆ, ਸ਼ਹਿਰ ਦੇ ਵਿੱਚ ਚੌਂਕ ਆ ਜਿਹੜੇ, ਉਹਨਾਂ ਚੌਂਕਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਸਾਈਕਲ ਚੱਕ ਕੇ ਮਜ਼ਦੂਰੀ ਕਰਨ ਵਾਸਤੇ ਪਟਿਆਲੇ ਵਿੱਚ ਆਉਂਦੇ ਆ, ਜਾਂ ਸਾਈਕਲ ਚੱਕ ਕੇ ਸ਼ਹਿਰ ਦੇ ਵਿੱਚ ਨਹੀਂ ਆ ਸਕਦੀਆਂ, ਸ਼ਹਿਰ ਤੋਂ ਬਾਹਰ ਨਹੀਂ ਜਾ ਸਕਦੀਆਂ, ਪਿੰਡਾਂ ਤੋਂ ਬਾਹਰ ਨਹੀਂ ਜਾ ਸਕਦੀਆਂ। ਇਸ ਕਰਕੇ ਨਰੇਗਾ ਦੇ ਵਿੱਚ ਜਿਸ ਤਰ੍ਹਾਂ ਹੁਣ ਤੁਹਾਡੀ ਡਿਊਟੀ ਹੈ, ਇਹ ਜਿਹੜੀ ਨਰੇਗਾ ਇਹ ਔਰਤਾਂ ਵਾਸਤੇ ਹੀ ਆ, ਸਮਝ ਲਓ ਔਰਤਾਂ ਵਾਸਤੇ। ਹੁਣ ਜਿਹੜੇ ਅੱਜ ਇਸ ਇਕੱਠ ਦੇ ਵਿੱਚ ਬੰਦੇ ਬੈਠੇ ਆ, ਨੱਬੇ ਪਰਸੈਂਟ ਬੀਬੀਆਂ ਹੀ ਆ ਤੇ ਬੀਬੀਆਂ ਹੀ ਨਰੇਗਾ ਦਾ ਕੰਮ ਕਰਦੀਆਂ। ਇਸ ਕਰਕੇ ਦੋ ਤਿੰਨ ਗੱਲਾਂ ਮੈਂ ਨਰੇਗਾ ਬਾਰੇ ਤੁਹਾਨੂੰ ਕਹਿਣੀਆਂ ਚਾਹੁੰਦਾ। ਸਰਕਾਰ ਕਹਿੰਦੀ ਆ ਸੌ ਦਿਨ ਕੰਮ ਦਿੱਤਾ ਸੀ, ਸੌ ਦਿਨ ਕੰਮ ਦੇ ਰਹੇ ਹਾਂ, ਸੌ ਦਿਨ ਕੰਮ ਨਹੀਂ ਮਿਲ ਰਿਹਾ। ਤੇ ਸਰਕਾਰ ਦੀ ਇਹ ਗਰੰਟੀ ਹੋਣੀ ਚਾਹੀਦੀ ਆ ਵੀ ਅਸੀਂ ਇਹਨਾਂ ਨੂੰ ਤਿੰਨ ਸੌ ਪੈਂਹਠ ਦਿਨ ਕੰਮ ਦੇਵਾਂਗੇ, ਐਤਵਾਰ ਦੀਆਂ ਛੁੱਟੀਆਂ ਦੇਵਾਂਗੇ ਤੇ ਦੋ ਸੌ ਉਣਹੱਤਰ ਰੁਪਏ ਦਿਹਾੜੀ ਬਹੁਤ ਘੱਟ ਹੈ, ਇਹਦੇ ਨਾਲ ਤਾਂ ਜਿਹੜਾ ਸਾਡਾ ਚੁੱਲ੍ਹੇ ਦਾ ਧੂੰਆਂ ਉਹ ਵੀ ਨਹੀਂ ਨਿਕਲਣਾ। ਇਹਨਾਂ ਦੀ ਦਿਹਾੜੀ ਜਿਹੜੀ ਹੈ, ਜਿਹੜੀ ਇੱਥੇ ਅਸੀਂ ਮੰਗ ਕਰ ਰਹੇ ਹਾਂ, ਉਹ ਦਿਹਾੜੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਸਾਰਾ ਸਾਲ ਕੰਮ ਮਿਲਣਾ ਚਾਹੀਦਾ ਹੈ। ਜੇ ਪੰਚਾਇਤ, ਬੀਡੀਓ, ਡੀਡੀਪੀਓ, ਐਸਡੀਐਮ ਜਾਂ ਨਹਿਰੀ ਮਹਿਕਮਾ ਜਾਂ ਕੋਈ ਹੋਰ ਮਹਿਕਮਾ ਸਾਨੂੰ ਰੁਜ਼ਗਾਰ ਨਹੀਂ ਦੇ ਸਕਦਾ, ਤਾਂ ਉਸ ਤੋਂ ਅੱਗੇ ਸਾਨੂੰ ਬੇਰੁਜ਼ਗਾਰ ਕਰਦੇ ਹਾਂ ਨਰੇਗਾ ਕਾਨੂੰਨ ਦੇ ਤਹਿਤ ਵੀ ਜੇ ਸਰਕਾਰ, ਜੇ ਪਿੰਡ ਦੀ ਪੰਚਾਇਤ, ਪਿੰਡ ਦਾ ਐਸਡੀਓ, ਪਿੰਡ ਦਾ ਜਿਹੜਾ ਡੀਡੀਪੀਓ ਸਾਨੂੰ ਕੰਮ ਨਹੀਂ ਦੇ ਸਕਦਾ, ਤਾਂ ਸਾਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਚਾਹੀਦਾ ਹੈ। ਪਰ ਬਹੁਤ ਅਫਸੋਸ ਦੀ ਗੱਲ ਹੈ ਜਿਹਨੂੰ ਬੇਰੁਜ਼ਗਾਰੀ ਭੱਤਾ ਨਹੀਂ ਮਿਲਿਆ, ਰੁਜ਼ਗਾਰ ਸਾਨੂੰ ਮਿਲ ਨਹੀਂ ਰਿਹਾ। ਇਸ ਕਰਕੇ ਮੈਂ ਇਹ ਮੁੱਖ ਤੌਰ ਤੇ ਮੰਗ ਕਰਦਾ ਵੀ ਬੇਰੁਜ਼ਗਾਰੀ ਭੱਤਾ ਜਿਹੜਾ ਮਤਲਬ ਜੇ ਰੁਜ਼ਗਾਰ ਸਰਕਾਰ ਨਹੀਂ ਦੇ ਸਕਦੀ, ਸਾਨੂੰ ਬੇਰੁਜ਼ਗਾਰੀ ਭੱਤਾ ਮਿਲਣਾ ਚਾਹੀਦਾ। ਵੀ ਇਹਨਾਂ ਦੀ ਗਰੰਟੀ ਵੀ ਹੋਣੀ ਚਾਹੀਦੀ ਹੈ।
ਜਿਸ ਤਰ੍ਹਾਂ ਹਰਦੀਪ ਸਿੰਘ ਦੱਸ ਕੇ ਗਿਆ ਵੀ ਜੇ ਨਾਲੇ ਦੇ ਵਿੱਚ ਅਸੀਂ ਖੁਦਾਈ ਕਰ ਰਹੇ ਹਾਂ, ਸਾਫ ਸਫਾਈ ਕਰ ਰਹੇ ਹਾਂ, ਜਾਂ ਮਤਲਬ ਜਿੱਥੇ ਉਹ ਬੂਟੀ ਜੀ ਆ ਉਹ ਕੱਢ ਰਹੇ ਆ, ਉੱਥੇ ਕਿਸੇ ਬੰਦੇ ਨੂੰ ਕੋਈ ਸੱਪ ਲੜ।
ਮੇਰਾ ਨਾਮ ਅਜੈਬ ਸਿੰਘ ਬਟੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਜੋ ਅੱਜ ਅਸੀਂ ਇਹ ਪ੍ਰੋਗਰਾਮ ਰੱਖਿਆ, ਪੂਰਾ ਦਲਿਤ ਸਮਾਜ ਇਕੱਠਾ ਹੋ ਕੇ ਅੱਜ ਉਰੇ ਪਹੁੰਚਿਆ। ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਗਰੀਬ, ਦਿਹਾੜੀਦਾਰ, ਮਜ਼ਦੂਰ, ਨਰੇਗਾ worker, S C, S T, O B C ਸਮਾਜ ਦੇ ਵਿੱਚ ਇੰਨਾ ਗੁੱਸਾ ਕਿ ਜੋ ਪੰਜਾਬ ਸਰਕਾਰ ਨੇ ਉਹਨਾਂ ਨਾਲ ਵਾਅਦੇ ਕੀਤੇ ਸੀ ਕਿ ਤੁਹਾਨੂੰ ਅਸੀਂ ਪੰਜ ਮਰਲੇ ਦੇ ਪਲਾਟ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਗਰੀਬਾਂ ਦਾ ਕਰਜ਼ਾ ਮਾਫ ਕਰਾਂਗੇ, ਤੁਹਾਨੂੰ ਕੱਚੇ ਘਰਾਂ ਦੇ ਪੈਸੇ ਦੇਵਾਂਗੇ, ਪਰ ਅੱਜ ਸਾਡੇ ਸਮਾਜ ਦੇ ਇੰਨੇ ਮਾੜੇ ਹਾਲਾਤ ਨੇ, ਕਿਸੇ ਸਰਕਾਰ ਨੇ, ਕਿਸੇ ਪਾਰਟੀ ਨੇ ਜਾ ਕੇ ਨਹੀਂ ਦੇਖਿਆ ਕਿ ਅੱਜ ਸਾਡੇ ਸਮਾਜ 'ਚ ਕੀ ਵਿਚਰ ਰਿਹਾ, ਇਹ ਮਜ਼ਦੂਰ ਕਿਵੇਂ ਰੋਟੀ ਖਾ ਰਹੇ ਨੇ, ਕਿਵੇਂ ਆਪਣਾ ਗੁਜ਼ਾਰਾ ਕਰ ਰਹੇ ਨੇ। ਅੱਜ ਪੂਰੇ ਪੰਜਾਬ 'ਚੋਂ ਦੁਖੀ ਹੋ ਕੇ ਲੋਕ ਅੱਜ ਸੀਐਮ ਸਾਹਿਬ ਦੇ ਮਹਿਲ ਦਾ ਘਿਰਾਓ ਕਰਨ ਚੱਲੇ ਨੇ ਕਿ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਦੱਸ ਕਿੱਥੇ ਨੇ। ਹੁਣ ਇਹ ਸਮਾਜ ਜਾ ਕੇ ਆਪਣੇ ਮਸਲੇ ਹੱਲ ਕਰਾਊਗਾ। ਇਹ ਹੁਣ ਪਹਿਲਾਂ ਵਾਲਾ ਸਮਾਜ ਨਹੀਂ ਰਿਹਾ। ਅੱਜ ਪੂਰਾ ਸਮਾਜ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਲੈ ਕੇ ਲਾਮਬੰਦ ਹੋਇਆ। ਜੋ ਸਾਡੇ ਨਾਲ ਵਾਅਦੇ ਕਰਦੇ ਨੇ, ਅਸੀਂ ਉਹਨਾਂ ਨੂੰ ਲੈਣ ਵੀ ਜਾਣਦੇ ਹਾਂ। ਜੇ ਅਸੀਂ ਇਸ ਸਰਕਾਰ ਬਣਾ ਸਕਦੇ ਹਾਂ ਤਾਂ ਅਸੀਂ ਸਰਕਾਰ ਗੇਰ ਵੀ ਸਕਦੇ ਹਾਂ। ਔਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਪੂਰਾ ਦਲਿਤ ਸਮਾਜ ਇਕੱਠਾ ਹੋ ਕੇ ਆਪਣੀ ਸਰਕਾਰ ਬਣਾਊਗਾ। ਅਸੀਂ ਇਹਨਾਂ ਸਰਕਾਰਾਂ ਨੂੰ ਬਹੁਤ ਦੇਖ ਲਿਆ, ਕਿਉਂਕਿ ਇਹ ਸਾਡੇ ਮਸਲੇ ਹੱਲ ਨਹੀਂ ਕਰ ਸਕਦੀਆਂ। ਅਸੀਂ ਇਹਨਾਂ ਨੂੰ ਛੱਡਤਾ, ਕਿਸੇ ਪਾਰਟੀ ਨੂੰ ਮੂੰਹ ਨਹੀਂ ਲਾਣਾ। ਦਲਿਤ ਸਮਾਜ ਆਪਣੀ ਪਹਿਚਾਣ ਬਣਾਊਗਾ ਪੰਜਾਬ ਦੇ ਵਿੱਚ।
ਮੈਂ ਦਰਸ਼ਨ ਸਿੰਘ ਬਖਸ਼ੀਵਾਲਾ, ਕਿਰਤੀ ਲੋਕ ਭਲਾਈ ਫਰੰਟ ਪੰਜਾਬ। ਅੱਜ ਅਸੀਂ ਬਹੁਜਨ ਦੇ ਜਿਤਨੇ ਵੀ ਲੋਕ ਆ, ਉਹ ਸਾਰੇ ਇਕੱਠੇ ਹੋ ਕੇ ਨਰੇਗਾ ਫਰੰਟ ਪੰਜਾਬ, ਅਜੈਬ ਸਿੰਘ ਬਟੋਈ ਜੋ ਸਾਡੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਜੋ ਮਹਿਲ ਦਾ ਘਿਰਾਓ ਦਾ ਪ੍ਰੋਗਰਾਮ ਬਣਾਇਆ ਇਹਨਾਂ ਨੇ, ਅੱਜ ਪਿੰਡਾਂ ਪਿੰਡਾਂ ਦੇ ਵਿੱਚੋਂ ਲੋਕ ਇਕੱਠੇ ਹੋ ਕੇ ਅੱਜ ਘਿਰਾਓ ਇਸ ਵਾਸਤੇ ਕਰਨ ਜਾ ਰਹੇ ਆ ਕਿਉਂਕਿ ਜਦੋਂ ਇਹ ਸਰਕਾਰ ਬਣ ਰਹੀ ਸੀ ਤਾਂ ਅਸੀਂ ਉਦੋਂ ਵੀ ਦਸ ਬਾਰਾਂ ਹਜ਼ਾਰ ਨਰੇਗਾ ਵਰਕਰ ਫਰੰਟ ਇਕੱਠੇ ਕਰਕੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਸਾਰੀਆਂ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪਾ ਕੇ ਤੁਹਾਨੂੰ ਮੁੱਖ ਮੰਤਰੀ ਬਣਾਵਾਂਗੇ। ਉਸ ਵਕਤ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ ਕਿ ਅਸੀਂ ਜੋ ਨਰੇਗਾ ਦੇ ਸਾਥੀ ਹਾਂ ਉਹਨਾਂ ਨੂੰ ਅਸੀਂ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ, ਇੱਕ ਇੱਕ ਘਰ ਨੂੰ ਨੌਕਰੀ ਦੇਵਾਂਗੇ ਔਰ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੂੰ ਪੱਚੀ ਪੱਚੀ ਸੌ ਦੀ ਪੈਨਸ਼ਨ ਦੇਵਾਂਗੇ, ਜਿਹੜੀ ਬੁਢਾਪਾ ਪੈਨਸ਼ਨ ਆ, ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਆ ਉਹਨਾਂ ਨੂੰ ਅਸੀਂ ਨੌਕਰੀਆਂ ਜੇ ਨਾ ਮਿਲੀਆਂ ਤਾਂ ਅਸੀਂ ਉਹਨਾਂ ਨੂੰ ਪੈਨਸ਼ਨ ਦੇ ਤੌਰ ਤੇ ਉਹਨਾਂ ਨੂੰ ਸਹਾਇਤਾ ਦੇਵਾਂਗੇ। ਪਰ ਅੱਜ ਉਹਨਾਂ ਨੇ ਸਾਰੀਆਂ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਕੋਈ ਵੀ ਪੂਰਾ ਨਹੀਂ ਕੀਤਾ। ਚਾਰ ਸਾਲ ਬੀਤਣ ਤੋਂ ਬਾਅਦ ਹੁਣ ਅਸੀਂ ਉਹਨਾਂ ਨੂੰ ਆਖਰੀ ਸਾਲ ਦੇ ਵਿੱਚ ਇਹ ਯਾਦ ਕਰਾਉਣ ਵਾਸਤੇ ਆਏ ਹਾਂ ਕਿ ਜੇਕਰ ਤੁਸੀਂ ਉਹ ਆਪਣੀਆਂ ਕਹੀਆਂ ਹੋਈਆਂ ਗੱਲਾਂ, ਸਾਡੇ ਨਾਲ ਕੀਤੇ ਹੋਏ ਵਾਅਦੇ, ਖਾਸ ਤੌਰ ਤੇ ਨਰੇਗਾ ਵਰਕਰਾਂ ਨਾਲ ਕੀਤੇ ਹੋਏ ਵਾਅਦੇ ਉਹ ਪੂਰੇ ਨਾ ਕੀਤੇ, ਤਾਂ ਅਸੀਂ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਦੇ ਜਿਹੜਾ ਮਹਿਲ ਹੈ ਉਹਦਾ ਘਿਰਾਓ ਕਰਨ ਵਾਸਤੇ ਜਾ ਰਹੇ ਹਾਂ। ਸਾਡੀ ਕਾਫੀ ਲਾਮਬੰਦੀ ਆ। ਕੋਈ ਸਾਡਾ ਇੱਥੇ ਜਿਹੜੇ ਸਾਥੀ ਆ, ਉਹ ਪੰਜ ਛੇ ਹਜ਼ਾਰ ਬੰਦਾ ਇਕੱਠਾ ਹੋ ਵੀ ਗਿਆ, ਪਰ ਹੋਰ ਸਾਡੇ ਸਾਰੇ ਸਾਥੀ ਆ ਉਹ ਪਹੁੰਚਣ ਵਾਲੇ ਨੇ। ਅਸੀਂ ਹੁਣੇ ਕੋਸ਼ਿਸ਼ ਕਰਨ ਵਾਲੇ ਹਾਂ। ਜੇਕਰ ਮੁੱਖ ਮੰਤਰੀ ਪੰਜਾਬ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਫਿਰ ਅਸੀਂ ਜੇ ਅਸੀਂ ਕੁਰਸੀ ਦੇ ਸਕਦੇ ਹਾਂ ਤਾਂ ਫਿਰ ਅਸੀਂ ਕੁਰਸੀ ਖੋਹ ਵੀ ਸਕਦੇ ਹਾਂ। ਇਸ ਕਰਕੇ ਜੇਕਰ ਅਸੀਂ ਉਹਨਾਂ ਨੂੰ ਹੁਣ ਵੀ ਕਹਿੰਦੇ ਹਾਂ ਕਿ ਤੁਸੀਂ ਹੋਸ਼ ਵਿੱਚ ਆ ਜਾਓ, ਇਹ ਨਾ ਹੋਵੇ ਕਿ ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਸਾਰੇ ਲੋਕਾਂ ਨੇ ਵਹੀਰਾਂ ਘੱਤ ਲਿਆ, ਕਿ ਪੰਜਾਬ ਦੇ ਵਿੱਚੋਂ ਇਹ ਨਾ ਹੋਵੇ ਕਿ ਦਲਿਤ ਸਮਾਜ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਵੀ ਲਾਮਬੰਦ ਹੋ ਕੇ ਉਹਨਾਂ ਨੂੰ ਵੀ ਘੇਰ ਲਵੇ, ਤਾਂ ਕਿ ਉਹਨਾਂ ਨੂੰ ਬਾਹਰ ਵੀ ਨਾ ਨਿਕਲਣ ਦੇਵੇ। ਉਹ ਆਪਣੇ ਹੋਸ਼ ਵਿੱਚ ਆਉਣ। ਨਰੇਗਾ ਵਰਕਰ ਫਰੰਟ ਦੀਆਂ ਜਿਹੜੀਆਂ ਮੰਗਾਂ ਨੇ ਉਹ ਅਜੈਬ ਸਿੰਘ ਜੀ ਬਠੋਈ ਅੱਜ ਪੰਜਾਬ ਦੇ ਪ੍ਰਧਾਨ ਆਪਣੀ ਅਗਵਾਈ ਦੇ ਵਿੱਚ ਲੈ ਕੇ ਜਾ ਰਹੇ ਆ, ਤਾਂ ਉਹਨਾਂ ਨਾਲ ਬੈਠ ਕੇ ਮੇਜ਼ ਦੇ ਉੱਤੇ ਗੱਲ ਕਰਨ, ਉਹਨਾਂ ਨੂੰ ਵਿਸ਼ਵਾਸ ਦਿਵਾਉਣ ਕਿ ਅਸੀਂ ਜਿਹੜਾ ਜੋ ਤੁਹਾਡੇ ਨਾਲ ਮੰਗਾਂ ਕੀਤੀਆਂ ਸੀ ਅਸੀਂ ਪੂਰੀਆਂ ਕਰਾਂਗੇ। ਜੇ ਨਹੀਂ ਕਰਦੇ ਤਾਂ ਇਹ ਜਿਹੜਾ ਸਾਡਾ ਅੱਜ ਪਹਿਲਾ ਪ੍ਰੋਗਰਾਮ ਹੈ, ਇਸ ਤੋਂ ਬਾਅਦ ਅੱਗੇ ਵੱਡੇ ਪ੍ਰੋਗਰਾਮ ਹੋਣਗੇ। ਅਸੀਂ ਪਿੰਡ ਪਿੰਡ ਜਾ ਕੇ ਲਾਮਬੰਦੀ ਕਰ ਰਹੇ ਹਾਂ, ਸੋ ਅਸੀਂ ਇਹਨਾਂ ਨੂੰ ਤਾਂ ਕਿ ਜਿਹੜੀ ਇਹ ਸਰਕਾਰ ਹੋਸ਼ ਵਿੱਚ ਆਏ।
ਸਾਡੀ ਨਰੇਗਾ ਨਹੀਂ ਆਂਦੀ ਜੀ, ਨਾ ਸਾਨੂੰ ਕੋਈ ਪੈਸਾ ਪੈਂਦਾ ਏ। ਜਿਵੇਂ ਸਾਨੂੰ ਕਿਸੇ ਨੇ ਕਿਹਾ ਸੀ ਵੀ ਐਂ ਕਰ ਦਾਂਗੇ, ਸਰਕਾਰ ਬਣ ਕੇ ਸਾਨੂੰ ਕਦੇ ਕੁਛ ਨਹੀਂ ਕੋਈ ਕਹਿੰਦੀ ਨਾ। ਜਿਹੜੇ ਨਸ਼ੇ ਕਹਿੰਦੇ ਸੀ ਸੀ ਕਹਿੰਦਾ ਉਹ ਵੱਧੋ ਤੋਂ ਵੱਧ ਨਸ਼ੇ ਵਧਾਤੇ ਨੇ। ਸਾਡੇ ਕੋਈ ਸੁਣਾਈ ਨਹੀਂ ਹੋ ਰਹੀ ਅੱਜ ਤੱਕ। ਛੇ ਛੇ ਸੱਤ ਸੱਤ ਮਹੀਨੇ ਨਰੇਗਾ ਨਹੀਂ ਆਂਦਾ। ਸਾਨੂੰ ਫਤਿਹਗੜ੍ਹ ਜ਼ਿਲ੍ਹਾ ਦਿਹਾੜੀ ਜਮਾਂ ਹੀ ਘੱਟ ਆ।
ਸਾਡੀ ਦਿਹਾੜੀ ਜਮਾ ਸਾਡੀ ਦਿਹਾੜੀ ਜਮਾ ਹੀ ਘੱਟ ਹੈ, ਸਾਡੀ ਦਿਹਾੜੀ ਵਧਣੀ ਚਾਹੀਦੀ ਹੈ।
ਹਾਂ, ਦਿਹਾੜੀ ਜਮਾਂ ਹੀ ਬਿਲਕੁਲ ਘੱਟ ਹੈ।
ਦਿਹਾੜੀ ਘੱਟ ਹੈ ਸਾਡੀ, ਚਾਰ ਚਾਰ ਮਹੀਨੇ ਪੂਰੇ ਸਾਡਾ ਨਰੇਗਾ ਨਹੀਂ ਆਉਂਦਾ। ਇੱਕ ਦਿਨ ਇੱਕ ਨਰੇਗਾ ਲਾ ਕੇ ਪੰਜ ਦਿਨ, ਚਾਰ ਚਾਰ ਮਹੀਨੇ ਨਹੀਂ ਆਉਂਦਾ।
ਪੰਜ ਪੰਜ ਆਉਂਦਾ।
ਅਸੀਂ ਕੀ ਨਾ ਉਧਰ ਜੋਗੇ ਨਾ ਉਧਰ ਜੋਗੇ, ਅਸੀਂ ਵਿੱਚ ਵਿਚਾਲੇ ਨਾ ਉਹ ਕੰਮ ਜੋਗੇ ਨਾ ਉਹ ਕੰਮ ਜੋਗੇ ਰਹਿ ਗਏ।
ਸਾਡੀਆਂ ਹਾਂਜੀ ਜਿਹੜੀਆਂ ਸਹੂਲਤਾਂ ਕਹਿੰਦੇ ਕੋਈ ਸਹੂਲਤ ਨਹੀਂ ਹੋਈ ਸਾਡੀ।
ਸਾਡਾ ਨਰੇਗਾ ਲਗਾਤਾਰ ਆਉਣਾ ਚਾਹੀਦਾ ਹੈ।
ਸਰਪੰਚ ਸਾਡਾ ਵਿਚਾਰਾ, ਜਿਹੜੇ ਲੱਗ ਜਾਂਦੇ ਨੇ ਸਾਡੇ ਪੈਸੇ ਨਹੀਂ ਪੈਂਦੇ, ਉਹ ਅਸੀਂ ਮਗਰ ਮਗਰ ਫਿਰੀ ਜਾਂਦੇ ਆ।
ਦਿਹਾੜੀ ਸਾਡੀ ਘੱਟ ਹੈ, ਸਾਡੀ ਦਿਹਾੜੀ ਪੂਰੀ ਹੋਣੀ ਚਾਹੀਦੀ ਹੈ। ਦਿਹਾੜੀ ਵੀ ਘੱਟ ਹੈ ਸਾਡੀ।
ਸਾਨੂੰ ਕੋਈ ਮੰਗ ਨਹੀਂ,
ਮੰਗਾਂ ਪੂਰੀਆਂ ਹੁੰਦੀਆਂ ਨੇ। ਗਰੀਬ ਅਸੀਂ ਦਿਹਾੜੀ ਤੋਂ ਵੀ ਬਹਿ ਜਾਂਦੇ ਆ, ਕੀ ਕਰੀਏ, ਕਿੱਥੇ ਜਾਈਏ ਜੀ?
ਹਾਂਜੀ ਹਾਂ,
ਹਾਂਜੀ, ਸਾਨੂੰ ਗਰੀਬਾਂ ਨੂੰ ਕੋਈ ਸਾਡੀ
ਕੋਈ ਮੰਗ ਪੂਰੀ ਨਹੀਂ। ਕਹਿੰਦੇ ਤੁਹਾਨੂੰ ਐ ਕਰਦਾ ਗਰੀਬਾਂ ਨੂੰ
ਅਸੀਂ ਰਾਤ ਦੀ ਕੁਰਸੀ
ਸਹੂਲਤ ਨਹੀਂ, ਕੋਈ ਵੀ ਮੰਗ ਨਹੀਂ।
ਐ ਕਰਦਾ
ਦਾ ਘਿਰਾਓ ਕਰਾਂਗੇ ਜੇ ਸਾਡਾ ਕੰਮ
ਹਾਂਜੀ,
ਹਾਂਜੀ, ਜੇ
ਨਹੀਂ ਬਣੂਗਾ।
ਸਾਡਾ ਕੰਮ, ਹਾਂਜੀ, ਅਸੀਂ ਤਾਂ ਆਪ ਗਰੀਬ ਆਦਮੀ, ਕਿੱਥੇ ਖਾਈਏ, ਅਸੀਂ ਕਿੱਥੋਂ ਖਾਣ ਜੋਗੇ ਆ?
ਸਾਡਾ ਕੰਮ ਨਹੀਂ ਬਣੂਗਾ ਅਸੀਂ ਰੁੜਕੀ। ਹਾਂਜੀ, ਅਸੀਂ ਇੱਕ ਬੱਸ ਭਰ ਕੇ ਆਏ ਆ ਰੁੜਕੀ ਤੋਂ।
ਹਾਂਜੀ, ਸਾਡੀ ਉਹ ਪਿਲਸਣ ਉਹ ਨਹੀਂ, ਸਾਡੀ ਸੱਤ ਸੌ ਤੋਂ ਉੱਪਰ ਹੁੰਦੀ ਨਹੀਂ ਪਿਲਸਣ।
ਦੇਖ ਲਓ, ਆਪਣਾ ਕੰਮਕਾਰ ਛੱਡ ਕੇ ਗਰੀਬ ਜਨਤਾ ਜਾਂਦੇ ਆ। ਸੱਤ ਸੌ ਉੱਪਰ ਹੁੰਦੀ ਨਹੀਂ। ਹਾਂ,
ਹਰਿਆਣੇ ਚ ਇੰਨੀ ਨਹੀਂ ਪਿਲਸਣ, ਸਾਡੀ ਪਿਲਸਣ ਵੀ ਨਹੀਂ ਹੈਗੀ।
ਪੈਨਸ਼ਨ ਹੋ ਗਈ। ਹਾਂਜੀ, ਸਾਡੀ ਪੈਨਸ਼ਨ ਵੀ ਨਹੀਂ ਆਂਦੀ। ਅਸੀਂ ਵੀ ਤੇ ਉਹੀ ਕਿਸਾਨ, ਉਹੀ ਵੋਟਾਂ ਪਾ ਕੇ ਅਸੀਂ ਜਿਤਾਇਆ, ਅਸੀਂ ਸਾਰਿਆਂ ਨੂੰ ਜਿਤਾਇਆ, ਆਪ ਤਾਂ ਨਹੀਂ ਬਣੇ ਖੁਦ ਇਹ ਮੰਤਰੀ ਸਨ।
ਹਾਂਜੀ, ਸਹੀ ਗੱਲ ਹੈ। ਹਾਂਜੀ।